ਦਰਬਾਰ ਸਾਹਿਬ ਦੇ ਜਿਨ੍ਹਾਂ ਨੇ ਧਮਕੀ ਦਿੱਤੀ, ਉਹਨਾਂ ਨੇ ਪੰਜਾਬ ਪੁਲਿਸ ਨੇ ਡਿਟੇਨ ਕਰ ਲਿੱਤਾ ਗਿਆ।
ਹਾਂਜੀ, ਦੇਖੋ, ਤਿੰਨ ਚਾਰ ਦਿਨਾਂ ਦਾ ਮਤਲਬ ਇਹ ਮਾਹੌਲ ਸੀ ਜਿਹੜਾ ਇਸ ਤਰ੍ਹਾਂ ਦਾ ਬਣਿਆ ਹੋਇਆ ਸੀ ਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਤੇ ਸੱਸੋ ਪੰਛੀ ਸੀ ਲੋਕ, ਮਤਲਬ ਵੀ ਇਹ ਕੀ ਕੀਤਾ ਕਿਸੇ ਨੇ, ਕੀ ਕੀਤਾ, ਇਹ ਕਿਸੇ ਏਜੰਸੀ ਦੀ ਸਾਜ਼ਿਸ਼ ਹੋ ਸਕਦੀ ਹੈ, ਕਿਸੇ ਪਾਰਟੀ ਦੀ ਸਾਜ਼ਿਸ਼।
ਜੀ ਜੀ ਹੂੰ ਹੂੰ
ਲੋਕਾਂ ਨੇ ਮਤਲਬ ਸੌ ਐਸਟੀਮੇਟ ਲਾਉਣੇ ਸ਼ੁਰੂ ਕਰਤੇ ਸੀ।
ਜੀ
ਇਹ ਗੱਲ ਕਰ ਸਾਡੀ ਪੰਜਾਬ ਪੁਲਿਸ ਦੀ ਮੁਸਤੈਦੀ ਦੇ ਨਾਲ ਮਤਲਬ ਇੱਕ ਬੰਦਾ ਡਿਟੇਨ ਕੀਤਾ ਹਰਿਆਣੇ ਦੇ ਵਿੱਚ, ਸ਼ੁਭਮ ਦੁਬੇ।
ਹੂੰ ਜੀ
ਉਹ ਬੰਦੇ ਨੇ ਮਤਲਬ ਇੰਜੀਨੀਅਰਿੰਗ ਕੀਤੀ ਹੋਈ ਹੈ, ਬੀਟੈਕ ਕੀਤੀ ਹੋਈ ਹੈ, ਚੌਵੀ ਸਾਲ ਉਹਦੀ ਏਜ ਹੈ।
ਜੀ ਜੀ
ਉਹ ਕਾਫੀ ਮਤਲਬ ਇਹਨਾਂ ਕੰਮਾਂ ਦਾ ਮਾਹਰ ਹੈਗਾ। ਉਹ ਪਹਿਲਾਂ ਹੋਰਾਂ ਥਾਵਾਂ ਦੇ ਉੱਤੇ ਵੀ ਮਤਲਬ ਇਸ ਤਰ੍ਹਾਂ ਦੀਆਂ ਧਮਕੀਆਂ ਨੇ ਜਿਹੜੀਆਂ ਉਹ ਦਿੰਦਾ ਰਹਿੰਦਾ ਹੈਗਾ, ਜਿਸ ਤਰ੍ਹਾਂ ਕੇਰਲ, ਤਾਮਿਲਨਾਡੂ ਦੇ ਵਿੱਚ ਉਹਦਾ ਟੀਐਮ ਡੀਐਮਕੇ ਨਾਲ ਸੰਬੰਧਿਤ ਮਾੜਾ ਮੋਟਾ ਹੋ ਸਕਦਾ, ਦਰਾਵੜ ਮੁਨੇਤਰ ਕੜਗਮ ਪਾਰਟੀ ਦਾ ਨਾਮ ਹੈ।
ਜੀ ਹੂੰ
ਇਸ ਕਰਕੇ ਮਤਲਬ ਹੁਣ ਉਹ ਤੋਂ ਜਦੋਂ ਥੋੜਾ ਜਿਹਾ ਹੁਣ ਉਹ ਅਰੈਸਟ ਵੀ ਕਰ ਲਿਆ, ਤੇ ਉਹਦਾ ਮੋਬਾਈਲ, ਉਹਦਾ ਲੈਪਟਾਪ ਤੇ ਥੋੜਾ ਬਹੁਤਾ ਕਈ ਵਾਰੀ ਜਦੋਂ ਉੱਚੀ ਭਾਸ਼ਾ ਦੇ ਵਿੱਚ ਕੋਈ ਗੱਲ ਪੁੱਛੀ ਜਾਂਦੀ ਹੈ, ਉਹਦੇ ਕਰਕੇ ਉਹਨੇ ਹੋ ਸਕਦਾ ਕੋਈ ਨਾ ਕੋਈ ਗੱਲ ਮਤਲਬ ਦੱਸਤੀ ਹੋਵੇ, ਜਿਹਦੇ ਕਰਕੇ ਉਹਨੂੰ ਅਰੈਸਟ ਕਰ ਲਿਆ। ਹੁਣ ਅਰੈਸਟ ਕਰਨ ਤੋਂ ਬਾਅਦ ਹੁਣ ਉਸ ਤੋਂ ਬਾਅਦ ਦੇਖੋ ਇਨਵੈਸਟੀਗੇਸ਼ਨ ਦੇ ਵਿੱਚ ਮਤਲਬ ਕੀ ਕੀ ਮੰਨਦਾ, ਉਹਦੇ ਵਿੱਚ ਕੀ ਉਹ ਦੱਸਦਾ, ਕਿਸੇ ਦਾ ਹੱਥ ਹੈ, ਕੋਈ ਵਿਦੇਸ਼ੀ ਹੱਥ ਹੈ, ਕਿਸੇ ਏਜੰਸੀ ਦਾ, ਜਾਂ ਕੋਈ ਮਤਲਬ ਪਾਰਟੀ ਹੈ, ਜਾਂ ਕੋਈ ਪੰਜਾਬ ਦੀ ਪਾਰਟੀ ਹੈ। ਇਹ ਹੁਣ ਜਾਂਚ ਦੇ ਵਿੱਚ ਪਤਾ ਲੱਗੂਗਾ ਜਦੋਂ ਮਤਲਬ ਸਖਤਾਈ ਨਾਲ ਪੰਜਾਬ ਪੁਲਿਸ ਨੇ ਉਹਦੀ ਜਾਂਚ ਕੀਤੀ। ਹੁਣ ਕੋਰਟ ਦੇ ਵਿੱਚ ਕਰਨਗੇ, ਉਹ ਤੇ ਪਹਿਲਾਂ ਐਫ ਆਈ ਆਰ ਦਰਜ, ਫਿਰ ਉਹਨੂੰ ਕੋਰਟ ਦੇ ਵਿੱਚ ਪੇਸ਼, ਫਿਰ ਰਿਮਾਂਡ, ਰਿਮਾਂਡ ਦੇ ਵਿੱਚੋਂ ਫਿਰ ਮਤਲਬ ਸਖਤਾਈ ਨਾਲ ਦੱਸੂਗਾ ਕੀ ਗੱਲਬਾਤ ਹੈ। ਉਸ ਤੋਂ ਬਾਅਦ ਫਿਰ ਜੋ ਵੀ ਹੈ ਗਾਹਾਂ ਗੱਲ ਵੱਧਦੀ ਹੈ ਕਿਸ ਤਰ੍ਹਾਂ, ਉਸ ਗੱਲ ਨੂੰ ਉਸ ਤਰ੍ਹਾਂ ਨਜਿੱਠਿਆ ਜਾਏਗਾ।
ਜੀ ਬਿਲਕੁਲ ਨਾ, ਤੁਸੀਂ ਸਹੀ ਕਿਹਾ ਕਿ ਉਹ ਤਾਮਿਲਨਾਡੂ ਦੇ ਨਾਲ ਕਈ ਕੰਪਨੀਆਂ ਦੇ ਨਾਲ ਜਿਹੜੇ ਉਹਨਾਂ ਦੇ ਸਬੰਧ ਦੇਖਣ ਨੂੰ ਮਿਲੇ ਨੇ ਤੇ ਉਧਰ ਵੀ ਉਹਨਾਂ ਨੇ ਕਈ ਕੰਪਨੀਆਂ ਨੂੰ ਧਮਕੀਆਂ ਨੇ ਜਾਂ ਫਿਰ ਈਮੇਲਸ ਇਸ ਤਰੀਕੇ ਦੇ ਭੇਜੇ ਨੇ ਕਿ ਤਾਮਿਲਨਾਡੂ ਦੀ ਜਿਹੜੀ ਪੁਲਿਸ ਹੈ ਉਹ ਵੀ ਉਹਨਾਂ ਦੀ ਭਾਲ ਦੇ ਵਿੱਚ ਸੀ। ਜਦੋਂ ਪੰਜਾਬ ਸਰਕਾਰ ਨੇ ਉਹਨਾਂ ਦੇ ਬਾਰੇ ਜਿਹੜੀ ਕਿ ਜਾਂਚ ਪੜਤਾਲ ਸ਼ੁਰੂ ਕੀਤੀ ਤਾਂ ਉਹਦੇ ਵਿੱਚ ਕਾਫੀ ਜਾਣੀ ਕਿ ਤਾਮਿਲ ਦੇ ਨਾਲ ਜੁੜੇ ਹੋਏ ਨਾਮ ਦੀ ਸਰਚਿੰਗ ਸੀ ਜਾਂ ਫਿਰ ਰਿਲੇਟਡ ਉਹਦੇ ਜਾਣਕਾਰੀ ਸੀ, ਜਿਸ ਦੇ ਕਾਰਨ ਪੰਜਾਬ ਸਰਕਾਰ ਨੇ ਉਧਰ ਦੀ ਸਰਕਾਰ ਦੇ ਨਾਲ ਤਾਲਮੇਲ ਕਰਕੇ ਤਾਂ ਇਸ ਜਿਹੜਾ ਗਿਰੋਹ ਦਾ ਪਰਦਾ ਫਾਸ਼ ਹੈ ਜਿਹੜਾ ਉਹ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਵਿੱਚ ਕਰ ਦਿੱਤਾ।
ਹਾਂਜੀ, ਇਸੇ ਕਰਕੇ ਫਿਰ ਮਤਲਬ ਪੰਜਾਬ ਪੁਲਿਸ ਦੀ ਮੁਸਤੈਦੀ ਹੈ, ਕਿਉਂਕਿ ਸਾਈਬਰ ਕ੍ਰਾਈਮ ਵਾਲੇ ਨੇ ਜਿਹੜੇ ਉਹ ਵੀ ਇਸ ਗੱਲ ਦੇ ਪਿੱਛੇ ਲੱਗੇ ਹੋਏ ਸੀਗੇ ਵੀ ਸਾਨੂੰ ਪਤਾ ਲੱਗੇ, ਤੇ ਹੋਰ ਮਤਲਬ ਜਿਹੜਾ ਗੁਪਤਚਰ ਏਜੰਸੀਆਂ ਸੀ ਉਹ ਵੀ ਇਸ ਦੇ ਪਿੱਛੇ ਲੱਗੀਆਂ ਹੋਈਆਂ ਸੀ ਪਤਾ ਕਰਨ ਦੇ ਬਾਰੇ।
ਜੀ ਹੂੰ ਜੀ ਜੀ
ਇਹ ਗੱਲ ਕਰ ਹੁਣ ਇਹ ਲੱਗਦਾ ਵੀ ਕੀ ਹੈ, ਕੋਈ ਹਰਿਆਣਾ ਸਰਕਾਰ ਦਾ ਕੋਈ ਜਾਂ ਹਰਿਆਣੇ ਦਾ ਕੋਈ ਬੰਦਾ ਜਾਂ ਕੋਈ ਹਰਿਆਣੇ ਦੀ ਏਜੰਸੀ, ਕਿਉਂਕਿ ਹਰਿਆਣਾ ਪੰਜਾਬ ਦੇ ਉੱਤੇ ਥੋੜਾ ਜਿਹਾ ਪ੍ਰੈਸ਼ਰ ਪਾ ਕੇ ਨਾ ਮਤਲਬ ਧੱਕੇ ਨਾਲ ਪਾਣੀ ਲੈਣਾ ਚਾਹੁੰਦਾ ਸੀਗਾ, ਵੀ ਹੋ ਸਕਦਾ ਕੋਈ ਤਾਰ ਇੱਧਰ ਵੀ ਜੁੜ ਸਕਦੀ ਹੈ।
ਜੀ ਬਿਲਕੁਲ।
ਇਹ ਆਪਾਂ ਪਹਿਲਾਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਹਲੇ ਮੁੱਢਲੀ ਜਾਂਚ ਹੀ ਸ਼ੁਰੂ ਹੈ।
ਹੂੰ
ਜਾਂਚ ਦੇ ਵਿੱਚ ਮਤਲਬ ਸਾਰੀ ਗੱਲ ਸਾਹਮਣੇ ਆਏਗੀ। ਤਾਂ ਕਿ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੋ ਲੋਕਾਂ ਦੇ ਸੱਚ ਹੋਊਗਾ ਉਹ ਲੋਕਾਂ ਦੇ ਸਾਹਮਣੇ ਰੱਖਿਆ ਜਾਵੇ, ਕਿਉਂਕਿ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਸੀਗਾ।
ਹੂੰ ਹੂੰ
ਉੱਥੇ ਸਰਾਂ ਦੇ ਵਿੱਚ ਸਾਢੇ ਸੱਤ ਸੌ ਕਮਰਾ ਹੈ ਜੀ, ਜਿਹਦੇ ਵਿੱਚੋਂ ਸਾਢੇ ਤਿੰਨ ਸੌ ਸਾਢੇ ਤਿੰਨ ਸੌ ਕਮਰਾ ਕਿਰਾਏ ਤੇ ਚੜਿਆ ਹੋਇਆ ਤੇ ਸੰਗਤਾਂ ਦੇ ਵਿੱਚ ਡਰ ਦਾ ਥੋੜਾ ਜਿਹਾ ਮਾਹੌਲ ਜ਼ਰੂਰ ਉਤਪੰਨ ਹੋ ਗਿਆ ਸੀ, ਕਿਉਂਕਿ ਬਾਰ-ਬਾਰ ਜਦੋਂ ਈਮੇਲਾਂ ਕਦੇ ਕਾਸੇ ਦੇ ਥਰੂ, ਕਦੇ ਕਿਸੇ ਹੋਰ ਏਜੰਸੀ ਦੇ ਥਰੂ, ਕਦੇ ਕਿਸੇ ਹੋਰ ਕੰਪਨੀ ਦੀ ਏਜੰਸੀ ਦੇ ਥਰੂ, ਮਤਲਬ ਵੱਖ-ਵੱਖ ਥਾਵਾਂ ਤੋਂ ਈਮੇਲਾਂ ਆ ਰਹੀਆਂ ਸੀ।
ਜੀ ਬਿਲਕੁਲ।
ਇਸ ਕਰਕੇ ਲੋਕਾਂ ਦੇ ਵਿੱਚ ਥੋੜੀ ਜਿਹੀ ਘਬਰਾਹਟ ਜਾਂ ਬੇਚੈਨੀ ਪੈਦਾ ਹੋਣੀ ਲਾਜ਼ਮੀ ਸੀਗੀ। ਹੁਣ ਉਹ ਥੋੜੀ ਜਿਹੀ ਗੱਲ ਸ਼ਾਂਤੀ ਵਾਲੇ ਪਾਸੇ ਹੋਊਗੀ। ਉਹ ਬੰਦਾ ਫੜਿਆ ਗਿਆ, ਉਹ ਜਾਂਚ ਦਾ ਵਿਸ਼ਾ ਹੈ, ਅੱਗੇ ਗੱਲ ਤੁਰੂਗੀ ਤੇ ਸੰਗਤ ਹੈ ਜਿਹੜੀ ਆਪਦੀ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ, ਗੁਰੂ ਸਾਹਿਬ ਨੂੰ ਨਤਮਸਤਕ ਕਰਨ ਵਾਸਤੇ ਮਤਲਬ ਉਸੇ ਤਰ੍ਹਾਂ ਪਹਿਲਾਂ ਦੀ ਤਰ੍ਹਾਂ ਹੀ ਜਾਣ ਲੱਗ ਜੂਗੀ, ਕਿਉਂਕਿ ਜਿਹੜਾ ਦੋਸ਼ੀ ਹੈ ਉਹ ਇੱਕ ਵਾਰੀ ਫੜਿਆ ਗਿਆ। ਹੁਣ ਜਾਂਚ ਦੇ ਵਿੱਚ ਉਹਦੇ ਵਿੱਚ ਗਾਹਾਂ ਆਕਾ ਲੋਕ ਉਹਦੇ ਕੌਣ ਨੇ, ਉਹ ਮਤਲਬ ਜਾਂਚ ਦੇ ਰਿਮਾਂਡ ਦੇ ਵਿੱਚ ਉਹਦਾ ਪਤਾ ਲੱਗੂਗਾ, ਦੱਸੂਗਾ ਜਦੋਂ ਮਤਲਬ ਪੰਜਾਬ ਪੁਲਿਸ ਨੇ ਥੋੜਾ ਜਿਹਾ ਸਖਤਾਈ ਨਾਲ ਪੇਸ਼ ਕੀਤਾ।
ਜੀ। ਅ, ਰਜਿੰਦਰ ਜੀ, ਇੱਕ ਇਹ ਵੀ ਬਹੁਤ ਵੱਡੀ ਅ, ਗੱਲ ਹੈ ਕਿ ਜਿਵੇਂ ਕਿ ਉਹਨਾਂ ਨੇ ਪ- ਧਮਕੀਆਂ ਭਰੀਆਂ ਜਿਹੜੀਆਂ ਈਮੇਲਸ ਦਰਬਾਰ ਸਾਹਿਬ ਨੂੰ ਭੇਜੀਆਂ ਨੇ, ਤੇ ਜੇਕਰ ਦੇਖਿਆ ਜਾਵੇ ਪੰਜਾਬ ਦਾ ਉਹ ਸਭ ਤੋਂ ਸੈਂਸਿਟਿਵ ਪਾਰਟ ਹੈ ਕਿ ਸਾਡੇ ਧਾਰਮਿਕ ਸਥਾਨਾਂ ਦੇ ਨਾਲ ਸਾਡੇ ਪੰਜਾਬ ਵਾਸੀ ਜਿਹੜੇ ਅਕਸਰ ਭਾਵ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ, ਹਰ ਇੱਕ ਗੱਲ ਨੂੰ ਲੈ ਕੇ ਜਲਦੀ ਭਾਵੁਕ ਹੋ ਜਾਂਦੇ ਨੇ। ਕਹਿੰਦੇ ਨੇ ਕਿ ਜੇ ਕਿਸੇ ਨੂੰ ਹਰਾਉਣਾ ਤਾਂ ਉਹਨਾਂ ਦੇ ਧਾਰਮਿਕ ਸਥਾਨ ਤੇ ਸੱਟ ਲਗਾ ਦਿਓ ਤਾਂ ਬੰਦੇ ਆਪਣੇ ਆਪ ਹੀ ਹਾਰ ਜਾਂਦੇ ਨੇ। ਪਰ ਦੂਜੀ ਗੱਲ ਇਹ ਹੈ ਕਿ ਜਿਵੇਂ ਸਾਡੇ ਪੰਜਾਬ ਦੇ ਵਿੱਚ ਜਾਂ ਵਰਲਡ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਸਾਈਬਰ ਕ੍ਰਾਈਮ ਦੀ, ਜਿੱਥੇ ਕ੍ਰਾਈਮ ਦੀ ਗੱਲ ਆਉਂਦੀ ਹੈ, ਜਿਵੇਂ ਕਿ ਮੇਲਸ ਦੇ ਰਾਹੀਂ ਕਾਫੀ ਤੁਸੀਂ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਹੈਕ ਵੀ ਕਰ ਸਕਦੇ ਹੋ। ਜਿਵੇਂ ਕਿ ਪੈਸੇ ਸਾਡੇ ਪਹਿਲਾਂ ਵੱਡੀ ਮਾਤਰਾ ਦੇ ਵਿੱਚ ਹੁੰਦਾ ਸੀ ਕਿ ਪੈਸੇ ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਤੁਹਾਨੂੰ ਬਿਨਾਂ ਪਤਾ ਲੱਗੇ ਬੈਂਕ ਅਕਾਊਂਟ ਖਾਲੀ ਹੋ ਜਾਂਦਾ ਹੁੰਦਾ ਸੀ। ਇਸ ਤਰੀਕੇ ਦੇ ਜਿਹੜੇ ਬੰਦੇ ਨੇ ਉਹ ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਨਾ ਜਾਣੇ ਹੋਰ ਕਿੰਨੇ ਇਸ ਤਰੀਕੇ ਦੇ ਇਨਸਾਨ ਜਿਹੜੇ I T I ਕਰਕੇ ਜਾਂ ਫਿਰ ਵੱਡੀਆਂ ਕੰਪਨੀਆਂ ਦੇ ਵਿੱਚ ਕਰ ਚੁੱਕੇ ਨੇ, ਤੇ ਜਿਹੜੇ ਕਿ ਹੁਣ ਘਰ ਦੇ ਵਿੱਚ ਰਹਿ ਕੇ ਲੈਪਟਾਪ ਦੇ ਜ਼ਰੀਏ, ਇੰਟਰਨੈਟ ਦੇ ਕਨੈਕਸ਼ਨ ਜ਼ਰੀਏ ਇੰਨੀਆਂ ਵੱਡੀਆਂ ਵਾਰਦਾਤਾਂ ਨੂੰ ਜਿਹੜੇ ਅੰਜਾਮ ਦੇ ਰਹੇ ਨੇ।
ਦੇਖੋ ਜੀ, ਜ਼ਰੂਰ ਮਤਲਬ ਕਿਉਂਕਿ ਪੰਜਾਬ ਇੱਕ ਤਾਂ ਬਾਰਡਰ ਸਟੇਟ ਆ ਗਈ ਜੀ, ਇੱਕ ਸਾਡੀ ਬਾਰਡਰ ਤੋਂ ਪਾਰ ਹੈ ਜਿਹੜੀ, ਉਧਰ ਉਸ ਦੇਸ਼ ਨਾਲ ਪਿੱਛੇ ਜੰਗ ਲੱਗ ਕੇ ਹਟੀ ਹੈ, ਉਧਰ ਵੀ ਸਾਡੀ ਇੰਨੀ ਮਤਲਬ ਬਣਦੀ ਨਹੀਂ ਹੈਗੀ।
ਜੀ। ਹੂੰ
ਇੱਧਰ ਸਾਡਾ ਹਰਿਆਣਾ, ਹਰਿਆਣਾ ਸਾਡੇ ਤੇ ਸੈਂਟਰ ਦੇ ਥਰੂ ਉਹ ਪ੍ਰੈਸ਼ਰ ਪਾ ਕੇ ਮਤਲਬ ਸਾਨੂੰ ਉਹ ਸਾਡਾ ਕੋਈ ਜਿਹੜਾ ਪਾਣੀ ਦਾ ਖਜ਼ਾਨਾ ਉਹਨੂੰ ਲੁੱਟਣਾ ਚਾਹੁੰਦਾ।
ਹੂੰ ਹੂੰ
ਮਤਲਬ ਕਿਤੇ ਕੋਈ ਇਹ ਘਟਨਾਵਾਂ ਦਾ ਆਪਸੀ ਕੋਈ ਮੇਲ ਤਾਂ ਨਹੀਂ ਹੈ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਜਾਂਚ ਇਸ ਗੱਲ ਦੀ ਹੋਣੀ ਚਾਹੀਦੀ ਹੈ ਵੀ ਕੋਈ ਵਿਦੇਸ਼ੀ ਹੱਥ ਜਾਂ ਵਿਦੇਸ਼ੀਆਂ ਦੇ ਨਾਂ ਦੇ ਉੱਤੇ ਸਾਡੀ ਕੋਈ ਲੋਕਲ ਪਾਰਟੀ ਜਿਹੜੀ ਪੰਜਾਬ ਨੂੰ ਵਸਦਾ ਨਹੀਂ ਦੇਖਣਾ ਚਾਹੁੰਦੀ, ਪੰਜਾਬ ਨੂੰ ਰੰਗਲਾ ਬਣਦਾ ਨਹੀਂ ਦੇਖਣਾ ਚਾਹੁੰਦੀ, ਉਹਦੇ ਵੱਲੋਂ ਕੋਈ ਖੇਡੀ ਗਈ ਚਾਲ ਜਾਂ ਕੋਈ ਸਿਆਸਤ ਤਾਂ ਨਹੀਂ ਹੈ, ਜਾਂ ਕੋਈ ਪੰਜਾਬ ਦਾ ਬੰਦੇ ਨੇ ਮਤਲਬ ਇਹ ਉੱਧਰ ਹਰਿਆਣੇ ਦਾ ਬੰਦਾ ਖਰੀਦ ਕੇ ਕੋਈ ਇਸ ਤਰ੍ਹਾਂ ਦਾ ਮਤਲਬ ਪੰਜਾਬ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੋਈ ਹੋਵੇ।
ਹੂੰ ਜੀ
ਕਈ ਵਾਰੀ ਰਾਜਨੀਤਿਕ ਪਾਰਟੀਆਂ ਨੇ ਜਿਹੜੀਆਂ ਉਹ ਮਤਲਬ ਇਸ ਤਰ੍ਹਾਂ ਦੇ ਹੱਥਕੰਡੇ ਵੀ ਅਪਣਾ ਲੈਂਦੀਆਂ ਨੇ।
ਹੂੰ
ਇਸ ਕਰਕੇ ਇਹੀ ਗੱਲ ਕਹਿੰਦੇ ਆ ਵੀ ਇਸ ਦੀ ਡੂੰਘਾਈ ਨਾਲ ਜਾਂਚ ਹੋਵੇ, ਇਹ ਕਿੰਨੇ ਬੰਦਿਆਂ ਦਾ ਗਰੋਹ ਹੈ, ਉਹਦੇ ਵਿੱਚ ਪੰਜਾਬ ਦੇ ਬੰਦੇ ਕਿੰਨੇ ਨੇ, ਪੰਜਾਬ ਦੀ ਲੀਡਰਸ਼ਿਪ ਕਿਹੜੀ ਹੈ, ਮਤਲਬ ਸਾਰਿਆਂ ਦਾ ਇਹਦੇ ਵਿੱਚ ਪਰਦਾਫਾਸ਼ ਹੋਣਾ ਚਾਹੀਦਾ।
ਜੀ ਹੂੰ ਹੂੰ
ਇਹਦੇ ਨਾਲ ਮਤਲਬ ਤਾਮਿਲਨਾਡੂ ਦੇ ਵਿੱਚ ਵੀ, ਕੇਰਲ ਦੇ ਵਿੱਚ ਵੀ ਥੋੜਾ ਜਿਹਾ ਸਕੂਨ ਦਾ ਹੋਊਗਾ, ਕਿਉਂਕਿ ਜਿਹੜਾ ਉੱਧਰ ਵੀ ਇਸ ਤਰ੍ਹਾਂ ਈਮੇਲਾਂ ਭੇਜਦਾ ਰਿਹਾ, ਉੱਧਰ ਦਾ ਹੁਣ ਸਾਰਾ ਰਾਜ ਹੈ ਜਿਹੜਾ ਉਹ ਉਗਲੂਗਾ ਇਹ।
ਹੂੰ
ਇਸ ਕਰਕੇ ਉੱਧਰ ਵੀ ਥੋੜੀ ਜਿਹੀ ਸ਼ਾਂਤੀ ਆਊਗੀ ਤੇ ਲੋਕਾਂ ਨੂੰ ਪਤਾ ਲੱਗੂਗਾ ਵੀ ਪੰਜਾਬ ਪੁਲਿਸ ਕਿੰਨੀ ਮੁਸਤੈਦੀ ਨਾਲ ਕੰਮ ਕਰਦੀ ਹੈ, ਤਾਂ ਕਿ ਮਤਲਬ ਜਿਹੜਾ ਦੋਸ਼ੀ ਹੈ ਉਸ ਘੰਟਿਆਂ ਦੇ ਵਿੱਚ ਹੀ ਮਤਲਬ ਅਰੈਸਟ ਕੀਤਾ ਗਿਆ।
ਜੀ
ਨਹੀਂ ਤਾਂ ਇਹ ਕਈ ਵਾਰੀ ਮਤਲਬ ਪਾਣੀ 'ਚ ਮਧਾਣੀ ਜੀ ਪਾ ਕੇ ਬਹਿ ਜਾਂਦੇ ਹੁੰਦੇ ਆ, ਫਿਰ ਕੋਈ ਸਿੱਟ ਬਣ ਜਾਂਦੀ ਹੈ ਜਾਂ ਕੋਈ ਏਜੰਸੀ ਬਣਾ ਦਿੰਦੀ ਹੈ, ਉਹ ਕੋਈ ਰਿਪੋਰਟ ਦਿੰਦੀ ਹੈ, ਫਿਰ ਸਮਾਂ ਲੰਘੀ ਜਾਂਦਾ। ਮਤਲਬ ਇਹ ਉਹ ਗੱਲ ਨਹੀਂ ਕੀਤੀ, ਬਿਲਕੁਲ ਜਾ ਕੇ ਦੋਸ਼ੀ ਨੂੰ ਵਾਕਈ ਮਤਲਬ ਗਲੇ ਤੋਂ ਫੜ ਲਿਆ ਗਿਆ। ਇਸ ਕਰਕੇ ਮਤਲਬ ਵਧਾਈ ਦੀ ਪਾਤਰ ਹੈ ਪੰਜਾਬ ਪੁਲਿਸ।
ਜੀ
ਮਤਲਬ ਜੇ ਇਸੇ ਤਰ੍ਹਾਂ ਮੁਸਤੈਦੀ ਹੋਰਾਂ ਕੰਮਾਂ ਦੇ ਵਿੱਚ ਵੀ ਹੋਵੇ ਤਾਂ ਪੰਜਾਬ ਰੰਗਲਾ ਬਣਨ ਦੇ ਵਿੱਚ ਕੋਈ ਬਹੁਤਾ ਸਮਾਂ ਨਹੀਂ ਲੱਗਦਾ।
ਜੀ ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ, ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ।
ਧੰਨਵਾਦ।
ਜੀ। ਸੋ ਦੋਸਤੋ, ਇਹ ਸੀ ਰਜਿੰਦਰ ਜੀ ਮਾਨਸਾ ਤੋਂ, ਜਿਨ੍ਹਾਂ ਨੇ ਕਿ ਦਰਬਾਰ ਸਾਹਿਬ ਦੇ ਈਮੇਲਸ ਜਿਹੜੀਆਂ ਧਮਕੀ ਭਰੀਆਂ ਆ ਰਹੀਆਂ ਸੀ, ਉਸ ਗਿਰੋਹ ਨੂੰ ਡਿਟੇਨ ਕਰ ਲਿਆ ਗਿਆ ਤੇ ਉਹਨਾਂ ਦੇ ਬਾਰੇ ਸਾਡੇ ਨਾਲ ਜਾਣਕਾਰੀ ਜਿਹੜੀ ਕਿ ਸਾਂਝੀ ਕੀਤੀ ਹੈ। ਜਿਵੇਂ ਹੀ ਇਹ ਧਮਕੀਆਂ ਭਰੀਆਂ ਈਮੇਲਸ ਆਈਆਂ ਨੇ, ਪਰ ਸਾਡੇ ਪੰਜਾਬ ਦੇ ਲੋਕ ਤੇ ਲੋਕਾਂ ਦੀ ਸ਼ਰਧਾ ਨੂੰ ਸੈਲੂਟ ਕਰਨਾ ਬਣਦਾ ਏ। ਦਰਬਾਰ ਸਾਹਿਬ ਦੇ ਵਿੱਚ ਉਹਨਾਂ ਗ੍ਰੰਥੀ ਸਾਹਿਬਾਨਾਂ ਦਾ ਵੀ ਬਿਆਨ ਆਉਂਦਾ ਸੀ ਕਿ ਲੋਕਾਂ ਦਾ, ਸ਼ਰਧਾਲੂਆਂ ਦਾ ਵੱਡੀ ਗਿਣਤੀ ਦੇ ਵਿੱਚ ਇਕੱਠ ਤੇ ਹਰ ਰੋਜ਼ ਦੀ ਤਰ੍ਹਾਂ ਉੱਥੇ ਉਸੇ ਤਰ੍ਹਾਂ ਹੀ ਨਿਤਨੇਮ ਤੇ ਸ਼ਰਧਾ ਦੇ ਨਾਲ ਨਤਮਸਤਕ ਹੋਣਾ ਤੇ ਉਹਨਾਂ ਦਾ ਲੰਮੀਆਂ ਕਤਾਰਾਂ ਦੇ ਵਿੱਚ ਲੱਗੇ ਰਹਿਣਾ ਤੇ ਉਹਨਾਂ ਨੂੰ ਕੋਈ ਡਰ, ਕੋਈ ਖੌਫ ਨਹੀਂ ਸੀ ਇਸ ਧਮਕੀਆਂ ਦਾ। ਤੇ ਲਗਾਤਾਰ ਲੋਕ ਜਿਹੜੇ ਕਿ ਉੱਥੇ ਨਤਮਸਤਕ ਹੋਣ ਦੇ ਲਈ ਜਾਂਦੇ ਰਹੇ ਤੇ ਉਹਨਾਂ ਨੂੰ ਨਾ ਹੀ ਤਾਂ ਲੰਗਰ ਹਾਲ ਦੇ ਵਿੱਚ ਬੰਬ ਉਡਾਉਣ ਦੀ ਧਮਕੀ ਤੋਂ ਲੈ ਕੇ ਕਿਤੇ ਉੱਥੇ ਡਰ ਭੈ ਆਇਆ ਤੇ ਨਾ ਹੀ ਕਿਸੇ ਸਰਾਂ ਦੇ ਕੋਲੋਂ ਆਇਆ। ਬੇਸ਼ੱਕ ਸਾਡੇ ਪੰਜਾਬ ਪੁਲਿਸ ਨੇ ਚੱਪੇ ਚੱਪੇ ਤੇ ਪੁਲਿਸ ਲਗਾ ਕੇ ਉਸ ਦੀ ਜਿਹੜੀ ਜਾਂਚ ਹੈ ਉਹ ਬਹੁਤ ਹੀ ਬਰੀਕੀ ਦੇ ਨਾਲ ਕੀਤੀ ਗਈ, ਹਰ ਇੱਕ ਕੋਨੇ ਦੀ ਜਾਂਚ ਕੀਤੀ ਗਈ, ਪਰ ਉੱਥੋਂ ਕੁਝ ਵੀ ਨਹੀਂ ਮਿਲਿਆ। ਫਿਲਹਾਲ ਇੰਨਾ ਕੁ ਹਜੇ ਤੱਕ ਪੁਲਿਸ ਦੀ ਅਗਲੀ ਕਾਰਵਾਈ ਬਣਦੀ ਹੈ ਕਿ ਉਸ ਨੂੰ ਗ੍ਰਿਫਤਾਰੀ ਦੇ ਵਿੱਚ ਲੈ ਕੇ ਉਹਦਾ ਰਿਮਾਂਡ ਲੈ ਕੇ ਉਸਦੇ ਕੋਲ ਪੂਰੀ ਪੁੱਛਗਿੱਛ ਕੀਤੀ ਜਾਏਗੀ। ਜੋ ਇਹ ਧਮਕੀ ਭਰੇ ਈਮੇਲਸ ਭੇਜੇ ਨੇ ਉਹਨੇ, ਉਹ ਕਿਸ ਦੇ ਕਹਿਣ ਤੇ ਭੇਜੇ ਨੇ ਜਾਂ ਫਿਰ ਕਿਸ ਕਾਰਨਾਂ ਕਰਕੇ ਭੇਜੇ ਨੇ।
ਜਾਂ ਫਿਰ ਉਸਦਾ ਮਕਸਦ ਸੀ, ਸੱਚਮੁੱਚ ਉਸਦਾ ਮਕਸਦ ਸੀ ਕਿ ਦਰਬਾਰ ਸਾਹਿਬ ਨੂੰ ਕਿਸੇ ਬਰੂਦ ਦੇ ਨਾਲ ਉਡਾ ਦੇਣਾ। ਇਸ ਦੇ ਬਾਰੇ ਹੀ ਜਿਵੇਂ ਹੀ ਖੁਲਾਸਾ ਹੁੰਦਾ, ਸਭ ਤੋਂ ਪਹਿਲਾਂ ਤੁਹਾਨੂੰ ਵੇਖਣ ਨੂੰ ਮਿਲੇਗਾ aone punjabi tv ਤੇ। ਸੋ ਦੋਸਤੋ, ਤੁਸੀਂ ਵੇਖਦੇ ਰਹੋ ਹੋਰ ਖਬਰ ਹੋਰ ਖਬਰਾਂ aone punjabi tv ਤੇ, ਤੇ ਮੈਨੂੰ ਹੁਣ ਦੇਵੋ ਇਜਾਜ਼ਤ। ਸਤਿ ਸ਼੍ਰੀ ਅਕਾਲ।